ਤੇ ਜਿਹੜੀ ਵੀਰ ਜੀ ਨੇ ਗੱਲ ਕੀਤੀ ਆ ਬਈ ਆਪਾਂ ਬੱਕਰੇ ਕਦੋਂ ਛੱਡਣੇ ਚਾਹੀਦੇ ਨੇ ਕ੍ਰੋਸਿੰਗ ਵਾਸਤੇ, ਕਿੰਨੀ ਉਮਰ ਦੇ ਵਿੱਚ ਛੱਡਣਾ ਚਾਹੀਦਾ। ਪਹਿਲੇ ਨੰਬਰ ਤੇ ਵੀਰੇ ਖੀਰਾ ਤੇ ਦੋ ਦੰਦ ਬੱਕਰਾ ਬਿਲਕੁਲ ਨਾ ਛੱਡੋ।
ਜੀ।
ਕਈ ਕੀ ਕਰਦੇ ਆ, ਇਹਨੇ ਜਵਾਬ ਨਹੀਂ ਦੇਣਾ ਬੱਕਰੇ ਨੇ, ਬੇਸ਼ੱਕ ਦੀ ਤੁਸੀਂ ਖੀਰਾ ਹੀ ਛੱਡ ਦਿਓ। ਪਰ ਜਿਸ ਤਰ੍ਹਾਂ ਤੁਸੀਂ ਆਹ ਦੇਖਦੇ ਹੋ ਬੱਕਰਾ ਅੱਠ ਦੰਦ ਬੱਕਰਾ ਵਾ, ਤਕਰੀਬਨ 40 ਪਲੱਸ 41 ਦੇ ਕਰੀਬ ਇਹਦੀ ਹਾਈਟ ਆ। ਠੀਕ ਹੈ ਕਿ ਨਹੀਂ? ਇਹਦੀ ਹਾਈਟ ਕਿਉਂ ਘਟ ਰਹੀ ਹੈ, ਇਹਦਾ ਕਾਰਨ ਆ। ਇਹਦਾ ਕਾਰਨ ਇਹੀ ਆ ਵੀ ਇਹ ਖੀਰਾ ਬੱਚਾ ਕ੍ਰੋਸਿੰਗ ਤੇ ਲੱਗਿਆ ਹੋਇਆ।
ਬੱਕਰੀਆਂ ਤੇ ਛੱਡਿਆ।
ਬੱਕਰੀਆਂ ਤੇ ਛੱਡਿਆ ਗਿਆ। ਜਦੋਂ ਸਮਝ ਲਓ ਵੀ ਛੋਟਾ ਬੱਚਾ ਕ੍ਰੋਸਿੰਗ ਤੇ ਲੱਗ ਗਿਆ ਤਾਂ ਉਹਦੀ ਹਾਈਟ ਨਹੀਂ ਹੋਣੀ। ਤੇ ਜਦੋਂ ਤੁਸੀਂ ਵੀ ਕਦੇ ਕਦੇ ਵੀ ਤਜਰਬਾ ਕਰ ਲਿਓ, ਬੇਸ਼ੱਕ ਦੀ ਬੱਕਰੀ 36 ਇੰਚ ਦੀ ਆ, ਜਿਹਦਾ ਤੁਸੀਂ ਬੱਚਾ ਪਾਲਣਾ, ਉਹਨੂੰ ਲਗਾਤਾਰ ਦੁੱਧ ਨਹੀਂ ਟੁੱਟਣ ਦੇਣਾ। ਉਹਨੂੰ ਡੇਲੀ 3 ਤੋਂ 4 ਲੀਟਰ ਦੁੱਧ ਡੇਲੀ ਪਿਲਾਉਣਾ ਜੇ ਤੁਹਾਡੇ ਕੋਲ ਸਮਰੱਥਾ ਵਾ, ਤੇ ਦਾਣਾ ਜਿਹੜਾ ਵੀ ਉਹ ਖਾ ਲਵੇ। ਕਈ ਵੀਰ ਕਹਿੰਦੇ ਆ ਫਲਾਣਾ ਕੋ ਪਾਓ ਜੀ ਧਮਕੜਾ, ਮੈਂ ਕਹਿੰਦਾ ਉਹ ਕਣਕ ਖਾਵੇ, ਮੱਕੀ ਖਾਵੇ, ਛੋਲੇ ਖਾਵੇ, ਜੌਂ ਖਾਵੇ, ਚੌਕਰ ਖਾ ਲਵੇ, ਛਿਲਕਾ ਛਕ ਲਵੇ, ਜਿਹੜਾ ਵੀ ਉਹ ਯਾਨੀ ਖੁਸ਼ ਹੋ ਕੇ ਖਾਂਦਾ ਵਾ ਦਾਣਾ, ਉਹਨੂੰ ਉਹ ਖਿਲਾਓ।